ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਦੋਸਤੋ, ਸਤਿ ਸ੍ਰੀ ਅਕਾਲ। ਗੁਰਬਾਣੀ ਦਾ ਇੱਕ ਕਥਨ ਹੈ ਜਿਹੜਾ ਆਪ ਜੀ ਨੇ ਹੁਣੇ ਸਰਵਣ ਕੀਤਾ, ਸੁਣਿਆ ਹੈ। ਅਸੀਂ ਇੱਥੇ ਸਾਰੇ ਜੀਵਨ ਦਾ ਲਾਹਾ ਲੈਣ ਵਾਸਤੇ ਆਏ ਹਾਂ, ਪਰ ਅਫਸੋਸ ਕਿ ਸਾਡੇ ਬੱਚੇ, ਸਾਡੀ ਨੌਜਵਾਨ ਪੀੜ੍ਹੀ ਜੀਵਨ ਦੇ ਇਸ ਸੱਚ ਨੂੰ ਸਮਝਣ ਦੀ ਬਜਾਏ ਦਿਨ ਪ੍ਰਤੀ ਦਿਨ ਨਸ਼ਿਆਂ ਦੇ ਵਿੱਚ, ਬਿਮਾਰੀਆਂ ਦੇ ਵਿੱਚ, ਟੈਨਸ਼ਨ 'ਚ, ਡਿਪਰੈਸ਼ਨ 'ਚ ਗ੍ਰਸਤ ਹੁੰਦੀ ਜਾ ਰਹੀ ਆ। ਔਰ ਦੋਸਤੋ, ਆਪ ਜਾਣਦੇ ਹੋ ਕਿ ਅਸੀਂ ਪਿਛਲੇ ਕਾਫੀ ਸਮੇਂ ਤੋਂ ਰੋਪੜ ਜ਼ਿਲ੍ਹੇ ਦੇ ਕਸਬਾ ਬੇਲਾ ਦੇ ਵਿੱਚ ਆਯੁਰਵੈਦਿਕ ਦਵਾਈਆਂ ਦੇ ਨਾਲ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕਰਨ ਦੇ ਵਿੱਚ ਸਫਲ ਹੋ ਰਹੇ ਹਾਂ। ਔਰ ਜਿਹੜੇ ਬੱਚੇ ਗਾਹੇ ਬਗਾਹੇ ਨਸ਼ਿਆਂ ਦੀ ਸੰਗਤ ਵਿੱਚ ਪੈ ਗਏ, ਗਲਤ ਰਸਤੇ ਤੁਰ ਪਏ, ਉਹਨਾਂ ਨੂੰ ਕਾਉਂਸਲਿੰਗ ਕਰਨਾ, ਸਮਝਾਉਣਾ, ਕਿਵੇਂ ਜੀਵਨ ਜਿਉਣਾ ਇਹ ਦੱਸਣਾ ਔਰ ਨਾਲ ਦੀ ਨਾਲ ਨਸ਼ਿਆਂ ਤੋਂ ਬਚਾਉਣਾ, ਇਹਦੇ ਵਿੱਚ ਵੀ ਸਾਨੂੰ ਬੜੀ ਸਫਲਤਾ ਮਿਲ ਰਹੀ ਹੈ। ਸੋ ਜੇ ਕੋਈ ਆਪ ਜੀ ਦਾ ਕੋਈ ਮਿੱਤਰ ਪਿਆਰਾ, ਕੋਈ ਦੋਸਤ, ਕੋਈ ਆਂਢੀ ਗੁਆਂਢੀ ਕਿਸੇ ਵੀ ਤਰ੍ਹਾਂ ਦੇ ਨਸ਼ੇ ਦਾ ਸ਼ਿਕਾਰ ਹੈ ਔਰ ਉਹ ਨਸ਼ਾ ਛੱਡਣਾ ਚਾਹੁੰਦਾ ਹੈ, ਇਲਾਜ ਕਰਾਉਣਾ ਚਾਹੁੰਦਾ ਹੈ, ਤਾਂ ਤੁਸੀਂ ਸਾਡੇ ਕੋਲ ਆਓ, ਆਰਾਮ ਪਾਓ। ਤੁਹਾਨੂੰ ਬਿਨਾਂ ਕਿਸੇ ਤੋੜ ਤੋਂ, ਬਿਨਾਂ ਕਿਸੇ ਤਕਲੀਫ ਤੋਂ, ਬਿਨਾਂ ਕਿਸੇ ਸਾਰੀ ਉਮਰ ਖਾਣ ਵਾਲੀਆਂ ਦਵਾਈਆਂ ਤੋਂ ਆਯੁਰਵੈਦਿਕ ਮੈਡੀਸਨ ਦੇ ਨਾਲ ਤੁਹਾਡਾ ਬਹੁਤ ਵਧੀਆ ਟ੍ਰੀਟਮੈਂਟ ਕਰਾਂਗੇ ਔਰ ਤੁਹਾਨੂੰ ਜੀਵਨ ਦੇ ਵਿੱਚ ਦੁਬਾਰਾ ਆਪਣੇ ਪੈਰਾਂ ਸਿਰ ਹੋਣ ਦਾ, ਜ਼ਿੰਦਗੀ ਨੂੰ ਕਿਵੇਂ ਜਿਉਣਾ ਹੈ, ਇਹ ਵੱਲ ਵੀ ਸਮਝਾਵਾਂਗੇ। ਸੋ ਤੁਸੀਂ ਇਸ ਸਾਡੀ ਇਸ ਵੀਡੀਓ ਨੂੰ, ਸਾਡੇ ਇਸ ਚੈਨਲ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਸ਼ੇਅਰ ਵੀ ਕਰਨਾ, ਤਾਂ ਕਿ ਅਸੀਂ ਹੋਰ ਵੀ ਉਤਸ਼ਾਹ ਦੇ ਨਾਲ ਸਮਾਜ ਦੀ ਸੇਵਾ ਕਰ ਸਕੀਏ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।